ਪੁਲਵਾਮਾ ਹਮਲੇ ਅਤੇ ਭਾਰਤ pakistan ਵਿਚਲੇ ਬਣੇ ਹੋਏ ਤਣਾਅ ਦੇ ਮਾਹੌਲ ਨੂੰ ਖਤਮ ਕਰਦਿਆਂ ਅੱਜ ਵੀਰਵਾਰ ਦੇ ਦਿਨ ਪਹਿਲੀ ਵਾਰ ਅਟਾਰੀ ਵਿਖੇ ਦੋਵਾਂ ਦੇਸ਼ਾਂ ਵਿਚਾਲੇ ਗੱਲਬਾਤ ਦਾ ਦੌਰ ਚੱਲਿਆ। ਇਸ ਦੌਰਾਨ ਭਾਰਤ ਵੱਲੋਂ pakistan ਅੱਗੇ ਕੁਝ ਗੱਲਾਂ ਰੱਖੀਆਂ ਗਈਆਂ ਅਤੇ ਆਪਣੇ ਵੱਲੋਂ ਤਿਆਰ ਕੀਤੇ ਜਾ ਰਹੇ ਮਾਰਗ ਅਤੇ ਕੰਪਲੈਕਸ ਬਾਰੇ ਜਾਣਕਾਰੀ ਦਿੱਤੀ। ਮਿਲੀ ਜਾਣਕਾਰੀ ਅਨੁਸਾਰ Kartarpur Sahib ਲਾਂਘੇ ਲਈ ਭਾਰਤ ਸਰਕਾਰ ਵੱਲੋਂ 50 ਏਕੜ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ। ਦੋ ਪੜਾਵਾਂ ਵਿੱਚ ਹੋਵੇਗਾ ਕਰਤਾਰਪੁਰ ਲਾਂਘੇ ਦੇ ਨਿਰਮਾਣ ਦਾ ਕੰਮ। ਸਾਰਾ ਸਮਾਰਕ CCTV ਕੈਮਰਿਆਂ ਦੀ ਨਿਗਰਾਨੀ ਹੇਠ 24 ਘੰਟੇ ਰਹੇਗਾ। ਪਹਿਲੇ ਪੜਾਅ ਦੌਰਾਨ 15 ਏਕੜ ਤੋਂ ਵੱਧ ਜ਼ਮੀਨ ਤੇ ਹੋਵੇਗਾ ਨਿਰਮਾਣ, ਜਿਸ ਵਿੱਚ ਸ਼ਾਨਦਾਰ ਕੰਪਲੈਕਸ ਕੀਤਾ ਜਾਵੇਗਾ ਤਿਆਰ। ਖੰਡੇ ਦੇ ਥੀਮ ਤੇ ਹੋਵੇਗਾ ਮੁੱਖ ਯਾਤਰੀ ਟਰਮੀਨਲ ਕੰਪਲੈਕਸ ਤਿਆਰ। ਪ੍ਰਤੀ ਦਿਨ 5000 ਸ਼ਰਧਾਲੂ ਜਾ ਸਕਣਗੇ Kartarpur Sahib. 5000 ਸ਼ਰਧਾਲੂਆਂ ਲਈ ਬਣਾਏ ਜਾਣਗੇ 54 ਇਮੀਗ੍ਰੇਸ਼ਨ ਸੈਂਟਰ। 12 ਕਸਟਮਰ ਕਾਊਂਟਰ ਕੀਤੇ ਜਾਣਗੇ ਤਿਆਰ। 10 ਬੱਸਾਂ, 250 ਕਾਰਾਂ ਅਤੇ 250 ਦੋ ਪਹੀਆ ਵਾਹਨਾਂ ਲਈ ਪਾਰਕਿੰਗ ਦੀ ਕੀਤੀ ਜਾਵੇਗਾ ਨਿਰਮਾਣ। 140 ਕਰੋੜ ਰੁਪਏ 'ਚ ਹੋਵੇਗਾ ਭਾਰਤ ਵੱਲੋਂ ਲਾਂਘਾ ਤਿਆਰ। 2000 ਸ਼ਰਧਾਲੂਆਂ ਦੇ ਬੈਠਣ ਲਈ ਬਣਾਈ ਜਾਵੇਗੀ ਥਾਂ। ਵਾਸ਼ਰੂਮ ਸਮੇਤ ਮੈਡੀਕਲ ਸਹੂਲਤਾਂ, ਖਾਣ ਪੀਣ ਦੇ ਸਟਾਲ ਅਤੇ VIP lounge ਕੀਤੇ ਜਾਣਗੇ ਤਿਆਰ। ਆਰਾਮ ਘਰ, ਗਠੜੀ ਘਰ ਕੀਤੇ ਜਾਣਗੇ ਤਿਆਰ। 300 ਵਿਅਕਤੀਆਂ ਦੇ ਬੈਠਣ ਲਈ ਵਾਤਾਨੁਕੂਲ ਉਡੀਕ ਘਰ ਤੇ 250 ਵਿਅਕਤੀਆਂ ਦੀ ਸਮਰੱਥਾ ਵਾਲਾ ਫੂਡ ਕੋਰਟ। 8250 ਵਰਗ ਮੀਟਰ ਵਿੱਚ 2500 ਯਾਤਰੀਆਂ ਲਈ ਲੈਂਡਸਕੇਪ ਬੈਠਣ ਦੀ ਥਾਂ ਬਣਾਈ ਜਾਵੇਗੀ। ਸਪੈਸ਼ਲ ਲੋਕਾਂ ਦੀ ਸੁਵਿਧਾ ਲਈ ਵੀਲਚੇਅਰ ਦਾ ਹੋਵੇਗਾ ਖਾਸ ਪ੍ਰਬੰਧ। ਕੌਮਾਂਤਰੀ ਸਰਹੱਦ ਤੇ 300 ਫੁੱਟ ਉੱਚਾ ਰਾਸ਼ਟਰੀ ਸਮਾਰਕ ਝੰਡਾ ਵੀ ਲਾਇਆ ਜਾਵੇਗਾ। ਸਥਾਨਕ ਸੱਭਿਆਚਾਰ ਨੂੰ ਦਰਸਾਉਂਦੀਆਂ ਮੂਰਤੀਆਂ ਦਾ ਹੋਵੇਗਾ ਨਿਰਮਾਣ। ਬੈਠਣ ਦੀ ਥਾਂ, ਛਤਰੀਆਂ ਅਤੇ ਬੈਂਚ ਬਣਾਏ ਜਾਣਗੇ ਖੁੱਲ੍ਹੇ ਅਸਮਾਨ ਹੇਠ। 1700 ਵਰਗ ਮੀਟਰ ਵਿੱਚ ਬਣਾਇਆ ਜਾਵੇਗਾ ਕਤਾਰਾਂ ਲਈ ਸਥਾਨ। ਇਸ ਸਭ ਤੋਂ ਇਲਾਵਾ ਭਾਰਤ ਤੇ pakistan ਵਿਚਾਲੇ ਅਗਲੀ ਮੁਲਾਕਾਤ 4 ਅਪ੍ਰੈਲ ਨੂੰ ਹੋਵੇਗੀ। ਵੀਰਵਾਰ ਨੂੰ ਹੋਈ ਗੱਲਬਾਤ ਦੌਰਾਨ ਭਾਰਤ ਵੱਲੋਂ pakistan ਅੱਗੇ ਜੋ ਗੱਲਾਂ ਰੱਖੀਆਂ ਗਈਆਂ ਉਹ ਸਨ: ਹਰ ਧਰਮ ਤੇ ਹਰ ਵਰਗ ਦੇ ਲੋਕਾਂ ਨੂੰ ਭਾਰਤ ਵੱਲੋਂ ਜਾਣ ਦੀ ਹੋਣੀ ਚਾਹੀਦੀ ਹੈ ਆਗਿਆ। ਪੈਦਲ ਆਉਣ ਜਾਣ ਲਈ ਵੀ ਮਿਲਣੀ ਚਾਹੀਦੀ ਹੈ ਸ਼ਰਧਾਲੂਆਂ ਨੂੰ ਖੁੱਲ੍ਹ। ਇਸ ਸਭ ਤੇ pakistan ਨੇ ਆਪਣੀ ਹਾਮੀ ਵੀ ਭਰੀ। ਜ਼ਿਕਰਯੋਗ ਹੈ ਕਿ ਬੁੱਧਵਾਰ ਦੀ ਦੇਰ ਸ਼ਾਮ ਨੂੰ pakistan ਦਾ 20 ਮੈਂਬਰੀ ਵਫਦ ਭਾਰਤ ਪਹੁੰਚਿਆ ਸੀ, ਜਿਸ ਵਿੱਚ ਵਿਦੇਸ਼ ਮੰਤਰਾਲੇ ਤੋਂ ਲੈ ਕੇ ਗ੍ਰਹਿ ਮੰਤਰਾਲੇ ਦੇ ਲੋਕ ਸ਼ਾਮਲ ਸਨ। ਭਾਰਤ ਵੱਲੋਂ ਵੀ ਇੱਕ ਵਫਦ ਅਟਾਰੀ ਵਿਖੇ ਬੁੱਧਵਾਰ ਦੀ ਸ਼ਾਮ ਨੂੰ ਪਹੁੰਚਿਆ ਸੀ। ਵੀਰਵਾਰ ਨੂੰ ਸਵੇਰੇ 10:30 ਵਜੇ ਦੇ ਕਰੀਬ ਹੋਈ ਇਸ ਮੀਟਿੰਗ ਵਿੱਚ ਭਾਰਤ pakistan ਵੱਲੋਂ ਲਏ ਗਏ ਫੈਸਲੇ ਦੀ ਚੌਪਾਸਿਓਂ ਤਾਰੀਫ ਹੋ ਰਹੀ ਹੈ। ਇਹ ਲਾਂਘਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਤੋਂ ਪਹਿਲਾਂ ਸ਼ੁਰੂ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਜਾਵੇਗੀ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।